ਮੈਂ ਧਿਆਨ ਸਿੰਘ ਮਾਨ, ਸਰਪੰਚ ਪਿੰਡ ਸਗਰਾਵਾਂ। ਇਹ ਮੇਰਾ ਸੱਜਾ ਆ ਜੀ, ਉਧਰ ਕਰਿਓ, ਉਹ ਮੇਰਾ ਖੱਬਾ ਆ।
ਆਹ ਖੱਬਾ।
ਆਹ 126 ਆ PR, ਆਹ 131 PR ਆ। ਤੇ ਇਹ ਆਪਾਂ 25 ਤਰੀਕ ਤੋਂ ਬਾਅਦ ਚਲਾਉਣੀ ਸ਼ੁਰੂ ਕਰਨੀ ਆ।
25 ਕਿਹੜਾ ਵਾ ਮਹੀਨਾ ਜੀ?
ਤੇ ਐਸੇ ਮਹੀਨੇ ਦੀ 25 ਤਰੀਕ ਨੂੰ ਆਪਾਂ ਸ਼ੁਰੂ ਕਰ ਦੇਣਾ ਆ। ਉਹ ਵਿੱਚ ਵਿੱਚ ਜਾਂਦਾ ਆ।
ਛੇਵੇਂ ਮਹੀਨੇ ਦਾ। ਛੇਵਾਂ ਮਹੀਨਾ, 25ਵੀਂ।
ਇਹਨੂੰ ਪਾ ਹੋਰ।
2025।
ਪਾਉਂਦਾ ਹੀ ਨਹੀਂ, ਕੀ ਕਰਦੇ।
ਪਾਉਂਦਾ ਨਹੀਂ ਯਾਰ ਤੂੰ। ਆਹ ਖੱਬੀ ਬਾਂਹ ਆ।
ਆਵੇ ਹੋਏ ਕੀ ਕਰਦਾ ਉਹ, ਖੱਬੀ ਬਾਂਹ ਹੋਇਆ ਟੁੱਟੀ ਪਈ ਆ ਸਾਲੀ। ਬੇਕਾਰ ਆ, ਕੰਮ ਦੀ ਨਹੀਂ ਖੱਬੀ ਬਾਂਹ ਜੀ। ਖੱਬੀ ਨਹੀਂ ਕੰਮ ਦੀ। ਉਹ ਕਿੰਨਾ ਸੋਹਣਾ ਮੌਸਮ ਆ, ਉਹ ਕਿਆ ਬਾਤ ਆ ਯਾਰ, ਹਰਿਆ ਭਰਿਆ। ਓਹੋ, ਮਜ਼ੇ ਆ ਜੀ ਮਜ਼ੇ, ਪਾਤਸ਼ਾਹ ਤੇਰੀ ਰਹਿਮਤ ਆ ਤੇਰੀ ਪੂਰੀ ਦਾਤਿਆ ਗੁਰੂ ਤੇਗ ਬਹਾਦਰਾ।